ਸਰਬ ਨੌਜਵਾਨ ਸਭਾ ਫਗਵਾੜਾ ਨੇ ਮਨਾਇਆ ਤੀਆਂ ਦਾ ਤਿਉਹਾਰ। ਤੀਆਂ ਤੀਜ ਦੀਆਂ ਆਈਆਂ, ਨੱਚ ਲਓ ਨੀ ਕੁੜੀਓ ਬੋਲੀ ਤੇ ਨੱਚ ਕੇ ਮਹਿਲਾ ਪ੍ਰਸ਼ਾਸਨ ਅਧਿਕਾਰੀਆਂ ਨੇ ਬੰਨਿਆ ਰੰਗ। ਜੋਤੀ ਬਾਲਾ, ਮਿਸਿਜ ਧਾਰੀਵਾਲ, ਸੁਰਿੰਦਰ ਕੁਮਾਰੀ, ਸਵਪਨਦੀਪ ਨੇ ਪਾਇਆ ਗਿੱਧਾ। ਫਗਵਾੜਾ ਸ਼ਹਿਰ ਦੇ ਗੁਰੂ ਹਰਗੋਬਿੰਦ ਨਗਰ 'ਚ ਸਥਿਤ ਨਗਰ ਸੁਧਾਰ ਟਰਸਟ ਦੇ ਵਿਹੜੇ 'ਚ ਸਰਬ ਨੌਜਵਾਨ ਸਭਾ ਦੀ ਪਹਿਲ ਤੇ ਤੀਆਂ ਦਾ ਤਿਉਹਾਰ ਸਭਾ ਵੱਲੋਂ ਚਲਾਏ ਜਾ ਰਹੇ ਵੋਕੇਸ਼ਨਲ ਸੈਂਟਰ ਦੀਆਂ ਵਿਦਿਆਰਥਣਾਂ ਸਟਾਫ ਦੇ ਸਹਿਯੋਗ ਨਾਲ ਪੂਰੇ ਜੋਸ਼ ਉਤਸ਼ਾਹ ਨਾਲ ਮਨਾਇਆ ਗਿਆ। ਆਯੋਜਿਤ ਸਮਾ ਸਮਾਗਮ ਵਿੱਚ ਜਿੱਥੇ ਸੈਂਕੜਿਆਂ ਦੀ ਗਿਣਤੀ ਵਿੱਚ ਇਕੱਠੀਆਂ ਹੋਈਆਂ ਮੁਟਿਆਰਾਂ ਤੇ ਔਰਤਾਂ ਨੇ ਮਨੁੱਖੀ ਰੂਹ ਦੇ ਸੰਗੀਤ ਲੋਕ ਗੀਤ ਦੀ ਛਹਿਬਰ ਲਗਾ ਦਿੱਤੀ ਤੇ ਜੀਵਨ ਦੇ ਹਰ ਰੰਗ ਦੀ ਝਲਕ, ਜਿਸ ਵਿੱਚ ਵੀਰ ਭੈਣ ਦਾ ਪਿਆਰ, ਵੀਰ ਦੀ ਵਿਆਹ ਦੀਆਂ ਘੋੜੀਆਂ, ਮਾਹੀਆ, ਪਿਆਰ ਦੇ ਟੱਪੇ, ਮਨੁੱਖੀ ਜਜ਼ਬਿਆਂ ਦੀਆਂ ਬਾਤਾਂ ਪਾਉਂਦੇ ਦਿਸੇ। ਆਉਂਦੀਆਂ ਹੋਈਆਂ ਮੁੱਖ ਪ੍ਰਾਹੁਣੀਆਂ ਜੋਤੀ ਬਾਲਾ ਮੱਟੂ, ਪੀਸੀਐਸ ਆਰਟੀਏ ਸਕੱਤਰ ਅੰਮ੍ਰਿਤਸਰ, ਸਰਬਜੀਤ ਕੌਰ ਧਾਰੀਵਾਲ, ਪਤਨੀ ਹਲਕਾ ਵਿਧਾਇਕ ਬਲਵਿੰਦਰ ਸਿੰਘ ਧਾਰੀਵਾਲ, ਸਵਪਨਦੀਪ ਕੌਰ, ਨਾਇਬ ਤਹਿਸੀਲਦਾਰ ਸ਼ਾਹਕੋਟ ਤੋਂ ਇਲਾਵਾ ਸੁਰਿੰਦਰ ਕੁਮਾਰੀ, ਈਓ ਨਗਰ ਸੁਧਾਰ ਟਰਸਟ ਟਰਸਟ ਸੁਸ਼ੀਲ ਲਤਾ ਭਾਟੀਆ, ਐਸਡੀਪੀਓ ਆਦਿ ਹਾਜ਼ਰ ਸਨ। ਤੀਆਂ ਤੀਜ ਦੀਆਂ ਆਈਆਂ, ਨੱਚ ਲਓ ਕੁੜੀਓ, ਸੌਣ ਘਟਾ ਝੜ ਆਈਆਂ, ਇਸ ਸਮੇਤ ਬਹੁਤ ਸਾਰੀਆਂ ਬੋਲੀਆਂ ਤੇ ਨੱਚ ਕੇ ਪ੍ਰਸ਼ਾਸਨ ਅਧਿਕਾਰੀਆਂ ਦੇ ਨਾਲ ਨਾਲ ਹਲਕਾ ਵਿਧਾਇਕ ਬਲਵਿੰਦਰ ਸਿੰਘ ਧਾਰੀਵਾਲ ਦੀ ਪਤਨੀ ਸ਼੍ਰੀ ਸਰਬਜੀਤ ਕੌਰ ਧਾਰੀਵਾਲ ਨੇ ਖੂਬ ਰੰਗ ਬੰਨਿਆ। ਇਸ ਦੇ ਨਾਲ ਹੀ ਸਮਾਜ ਸੇਵਾ ਨਾਲ ਜੁੜੀਆਂ ਸ਼ਖਸੀਅਤਾਂ ਵੀ ਹਾਜ਼ਰ ਹੋਈਆਂ। ਤੀਆਂ ਦੇ ਤਿਉਹਾਰ ਦੀਆਂ ਪ੍ਰਬੰਧਕਾਂ ਮੈਡਮ ਤ੍ਰਿਪਤਾ ਸ਼ਰਮਾ, ਪ੍ਰਿਤਪਾਲ ਕੌਰ ਤੁੱਲੀ, ਸਾਕਸ਼ੀ ਤ੍ਰਿਖਾ, ਮੈਡਮ ਗੁਰਪ੍ਰੀਤ ਕੌਰ, ਮੈਡਮ ਸੁਖਜੀਤ ਕੌਰ, ਮੈਡਮ ਚੇਤਨਾ ਰਾਜਪੂਤ ਵੱਲੋਂ ਪੰਜਾਬੀ ਗਾਇਕਾ ਬਲਜਿੰਦਰ ਰਿੰਪੀ ਅਤੇ ਮਾਣੋ ਮਾਨ ਦੀ ਸੁਰੀਲੀ ਆਵਾਜ਼ 'ਚ ਪਾਈਆਂ ਬੋਲੀਆਂ ਨਾਲ ਪ੍ਰਾਹੁਣਿਆਂ ਨੂੰ ਜੀ ਆਇਆਂ ਆਖਿਆ।
ਦੀ ਨਿੱਕਰ ਵੇ ਤੂੰ ਕਿਉਂ ਨੀ, ਸੂਟ ਨਾਲ ਦੀ ਨਿੱਕਰ ਵੇ ਤੂੰ ਕਿਉਂ ਨੀ, ਸੂਟ ਨਾਲ ਦੀ ਨਿੱਕਰ ਵੇ ਤੂੰ ਕਿਉਂ ਨੀ, ਸੂਟ ਨਾਲ ਦੀ ਨਿੱਕਰ ਵੇ ਤੂੰ ਕਿਉਂ ਨੀ ਪਾਉਂਦਾ?
ਹਾਲੀ ਦਾ ਬਲਵੈਣ ਗਿੱਧਾ ਹਾਰ ਗਿਆ, ਹਾਲੀ ਦਾ ਬਲਵੈਣ ਗਿੱਧਾ ਹਾਰ ਗਿਆ, ਹਾਲੀ ਦਾ ਬਲਵੈਣ ਗਿੱਧਾ ਹਾਰ ਗਿਆ। ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ ਨੀ। ਬੋਲੀ ਮੈਂ ਪਾਵਾਂ ਨੱਚ ਕੇ ਦੇ,
ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ।
ਬੋਲੀ ਮੈਂ ਪਾਵਾਂ ਨੱਚ ਕੇ ਦੇ ਵਿੱਚ ਤੂੰ।
ਕੋਰੇ ਕੋਰੇ ਕੁੱਜੇ ਵਿੱਚ ਦਹੀਂ ਮੈਂ ਜਮਾਨੀਆਂ, ਕੋਰੇ ਕੋਰੇ ਕੁੱਜੇ ਵਿੱਚ ਦਹੀਂ ਮੈਂ ਜਮਾਨੀਆਂ, ਆਇਓ ਮੇਰੇ ਹਾਣੀਆਂ ਦਹੀਂ ਮੈਂ ਜਮਾਨੀਆਂ। ਤੜਕੇ ਉੱਠ ਕੇ ਰਿੜਕਾਂਗੇ, ਛੜੇ ਆਉਣਗੇ ਲੱਸੀ ਨੂੰ ਝਿੜਕਾਂਗੇ, ਛੜੇ ਆਉਣਗੇ ਲੱਸੀ ਨੂੰ ਝਿੜਕਾਂਗੇ, ਛੜੇ ਆਉਣਗੇ ਲੱਸੀ ਨੂੰ ਝਿੜਕਾਂਗੇ।
ਵਾਹ ਜੀ ਵਾਹ, ਲੱਸੀ ਵੀ ਪੀਤੀ ਹੈ ਠਹਿਰ ਕੇ। ਇਦਾਂ ਦੇ ਮੂਮੈਂਟ ਆਉਂਦੇ ਜਾਣੇ ਆ।
ਠੀਕ ਹੈ ਜੀ, ਓਕੇ।
ਉਠਾ ਵਾਲੇ ਵੇ ਉੱਠ ਲੱਦੇ ਵੇ ਬਠਿੰਡੇ ਨੂੰ, ਉਠਾ ਵਾਲੇ ਵੇ ਉੱਠ ਲੱਦੇ ਵੇ ਬਠਿੰਡੇ ਨੂੰ, ਮੈਂ ਨੀ ਸਹੁਰੇ ਜਾਣਾ ਸਾਬਣ ਲਾਉਂਦਾ ਨੀ ਪਿੰਡੇ ਨੂੰ, ਨੀ ਸਹੁਰੇ ਜਾਣਾ ਸਾਬਣ ਲਾਉਂਦਾ ਨੀ ਪਿੰਡੇ ਨੂੰ, ਮੈਂ ਨੀ ਸਹੁਰੇ ਜਾਣਾ ਨੀ।
ਸਾਬਣ ਲਾਉਂਦਾ ਨੀ ਪਿੰਡੇ ਨੂੰ।
ਵਾਹ ਜੀ ਵਾਹ ਮੈਡਮ।
ਹਾਂਜੀ, ਕਮਲ ਬਾਈ ਬੋਲ।
ਸ਼ੇਰਗਿੱਲ ਲਈ।
ਲੋਹਾਂ ਤੋਂ ਡਰਦੀ ਸੱਸ ਜੁੱਤੀ ਨਾ ਪਾਉਂਦੀ, ਲੋਹਾਂ ਤੋਂ ਡਰਦੀ ਸੱਸ ਜੁੱਤੀ ਨਾ ਪਾਉਂਦੀ। ਸਹੁਰਾ ਸੈਂਡਲ ਲੈ ਕੇ ਆ ਗਿਆ, ਸਹੁਰਾ ਸੈਂਡਲ ਲੈ ਕੇ ਆ ਗਿਆ, ਸਹੁਰਾ ਸੈਂਡਲ ਲੈ ਕੇ ਆ ਗਿਆ। ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ। ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ। ਬੋਲੀ ਮੈਂ ਪਾਵਾਂ ਨੱਚ ਕੇ ਦੇ ਵਿੱਚ ਤੂੰ, ਬੋਲੀ ਮੈਂ ਪਾਵਾਂ ਨੱਚ ਕੇ ਦੇ ਵਿੱਚ ਤੂੰ, ਬੋਲੀ ਮੈਂ ਪਾਵਾਂ ਨੱਚ ਕੇ ਦੇ ਵਿੱਚ ਤੂੰ, ਬੋਲੀ ਮੈਂ ਪਾਵਾਂ ਨੱਚ ਕੇ ਦੇ ਵਿੱਚ ਤੂੰ। ਬਾਰੀ ਮਹੀਨੇ ਛੁੱਟੀਆਂ ਆ, ਬਾਰੀ ਮਹੀਨੇ ਛੁੱਟੀਆਂ, ਖਿੜ ਗਈਆਂ ਬਹਾਰਾਂ। ਚੰਨਾ ਵੇ ਮੈਨੂੰ, ਚੰਨਾ ਵੇ ਮੈਨੂੰ, ਚੰਨਾ ਵੇ ਮੈਨੂੰ ਸੰਗ ਲੱਗਦੀ, ਕੁੰਡ ਚੁੱਕ ਕੇ ਸਲੂਟ ਕਿਵੇਂ ਮਾਰਾਂ? ਕੁੰਡ ਚੁੱਕ ਕੇ ਸਲੂਟ ਕਿਵੇਂ ਮਾਰਾਂ? ਚੰਨਾ ਵੇ ਮੈਨੂੰ ਸੰਗ ਲੱਗਦੀ।
ਜਦੋਂ ਜਵਾਨੀ ਦਾ ਜ਼ੋਰ ਸੀ ਵੇ ਜ਼ਾਲਮਾ, ਬੰਦੜੀ ਵਰਗਾ ਬੋਲ ਸੀ ਵੇ ਜ਼ਾਲਮਾ, ਬਾਰਾਂ ਅੱਡੀ ਤੇ ਉੱਠਣ ਮੋਰ ਸੀ ਵੇ ਜ਼ਾਲਮਾ। ਜਦੋਂ ਜਵਾਨੀ ਦਾ ਜ਼ੋਰ ਸੀ ਵੇ ਜ਼ਾਲਮਾ, ਤੰਬੀੜਾ ਉੱਠਿਆ ਨੀ ਤੰਬੀੜਾ ਉੱਠਿਆ, ਤੰਬੀੜਾ ਉੱਠਿਆ ਨੀ ਤੰਬੀੜਾ ਉੱਠਿਆ।
ਸਰਵ ਨੌਜਵਾਨ ਸਭਾ ਫਗਵਾੜਾ ਨੇ ਜਿਹੜਾ ਸੱਤ ਤਰੀਕ ਨੂੰ ਤੀਜ ਦਾ ਫੰਕਸ਼ਨ ਕੀਤਾ, ਉਹਦੇ ਵਿੱਚ ਮੈਂ ਵੀ ਸ਼ਾਮਲ ਹੋਈ। ਮੈਡਮ ਮੱਟੂ, ਜਿਹੜੇ ਇੱਥੇ ਪਹਿਲਾਂ ਐਸਡੀਐਮ ਸੀ ਜੋਤੀ ਮੱਟੂ ਜੀ, ਉਹ ਸ਼ਾਮਲ ਹੋਏ। ਮੈਡਮ ਸੀਡੀਪੀਓ ਆਏ ਸੀ ਔਰ ਮੈਡਮ ਸਾਡੇ ਨਾਇਬ ਤਹਿਸੀਲਦਾਰ ਸਵਪਨਦੀਪ ਕੌਰ ਆਏ ਸੀ। ਸਾਨੂੰ ਮੈਂ ਉਹਨਾਂ ਦੇ ਬਿਹਾਫ ਤੇ ਵੀ ਕਹਿ ਸਕਦੀ ਹਾਂ ਕਿ ਉਹਨਾਂ ਨੇ ਵੀ ਬਹੁਤ ਇਸ ਚੀਜ਼ ਨੂੰ ਐਪਰੀਸ਼ੀਏਟ ਕੀਤਾ। ਇਹਦੇ ਵਿੱਚ ਬੱਚਿਆਂ ਦੀਆਂ ਪਰਫਾਰਮੈਂਸਿਸ ਬਹੁਤ ਅੱਛੀਆਂ ਸੀ। ਕਈ ਬੱਚਿਆਂ ਨੇ ਤੇ ਜਿਹੜਾ ਡਾਂਸ ਹੈ ਬਹੁਤ ਜ਼ਿਆਦਾ ਵਧੀਆ ਕੀਤਾ। ਗਿੱਧੇ ਦੀ ਆਈਟਮ ਜਿਹੜੀ ਆ ਉਹ ਬਹੁਤ ਵਧੀਆ ਸੀ। ਸਾਰੇ ਬੱਚਿਆਂ ਨੇ ਆਪਣੀ ਤਨਦੇਹੀ ਨਾਲ ਇਹ ਸੇਵਾਵਾਂ ਨਿਭਾਈਆਂ। ਔਰ ਇਹਨਾਂ ਦੇ ਵਿੱਚ ਮੈਂ ਇਸ ਸਭਾ ਦੇ ਜਿਹੜੇ ਡਾਇਰੈਕਟਰ ਨੇ ਮਿਸਟਰ ਸੁਖਵਿੰਦਰ ਸਿੰਘ ਜੀ, ਉਹਨਾਂ ਦਾ ਬਹੁਤ ਯੋਗਦਾਨ ਰਿਹਾ, ਜਿਨ੍ਹਾਂ ਨੇ ਇਸ ਪੂਰੇ ਕਾਰਜਕ੍ਰਮ ਨੂੰ ਬਹੁਤ ਜ਼ਿਆਦਾ ਆਪਣੇ ਨਿਪੁੰਨ ਦਿਮਾਗ ਨਾਲ ਇਸ ਚੀਜ਼ ਨੂੰ ਸਿਰੇ ਚਾੜ੍ਹਿਆ। ਇਸ ਦੇ ਨਾਲ ਨਾਲ ਜਿਹੜੇ ਸਟੇਜ ਸੈਕਟਰੀ ਕਰ ਰਹੇ ਸੀ ਮਿਸਟਰ ਗੋਗਨਾ ਜੀ, ਉਹਨਾਂ ਨੇ ਕਿਸ ਤਰ੍ਹਾਂ ਸਟੇਜ ਨੂੰ ਸੰਭਾਲਿਆ ਔਰ ਸਾਰੇ ਫੰਕਸ਼ਨ ਨੂੰ ਬੰਨ੍ਹ ਕੇ ਰੱਖਿਆ, ਸਾਰੇ ਮਹਿਮਾਨਾਂ ਨੂੰ ਬੰਨ੍ਹ ਕੇ ਰੱਖਿਆ, ਬੱਚਿਆਂ ਨੂੰ ਬੰਨ੍ਹ ਕੇ ਰੱਖਿਆ, ਇਹ ਉਹਨਾਂ ਦਾ ਇੱਕ ਬੜਾ ਵੱਡਾ ਯੋਗਦਾਨ ਸੀ ਇਸ ਫੰਕਸ਼ਨ ਦੇ ਵਿੱਚ। ਬਾਕੀ ਇਸ ਮੈਂਬਰ ਇਹਨਾਂ ਦੇ ਮੈਡਮ ਸੀਗੇ, ਉਹਦੇ ਵਿੱਚ ਤ੍ਰਿਪਤਾ ਮੈਡਮ ਸੀ, ਤ੍ਰਿਖਾ ਮੈਡਮ ਸੀ ਔਰ ਇੱਕ ਮੈਡਮ ਹੋਰ ਸੀ ਜਿਨ੍ਹਾਂ ਦਾ ਮੈਨੂੰ ਇਸ ਵਕਤ ਨਾਮ ਨਹੀਂ ਯਾਦ ਆ ਰਿਹਾ। ਬਾਕੀ ਜਿਹੜੇ ਇਸ ਵਕਤ ਟ੍ਰੇਨਿੰਗ ਦੇ ਰਹੇ ਨੇ ਟੀਚਰਸ, ਉਹਨਾਂ ਦਾ ਵੀ ਮੈਨੂੰ ਐਗਜ਼ੈਕਟਲੀ ਨਾਮ ਨਹੀਂ ਪਤਾ ਹੈਗਾ, ਲੇਕਿਨ ਉਹਨਾਂ ਸਾਰਿਆਂ ਨੇ ਬਹੁਤ ਜ਼ਿਆਦਾ ਯੋਗਦਾਨ ਦਿੱਤਾ। ਬਾਕੀ ਜੋ ਵੀ ਮੈਂਬਰ ਸਾਹਿਬਾਨ ਨੇ, ਜਿਨ੍ਹਾਂ ਨੇ ਵੀ ਇਹ ਸਾਰਾ ਪ੍ਰੋਗਰਾਮ ਔਰਗੇਨਾਈਜ਼ ਕੀਤਾ, ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ ਕਿ ਇਹਨਾਂ ਨੇ ਬਹੁਤ ਜ਼ਿਆਦਾ ਆਪਣੇ ਜਿਹੜੇ ਐਫਰਟਸ ਲਗਾ ਕੇ ਪ੍ਰੋਗਰਾਮ ਕੀਤਾ ਔਰ ਪ੍ਰੋਗਰਾਮ ਬਹੁਤ ਹੀ ਵਧੀਆ ਹੋਇਆ ਔਰ ਬਹੁਤ ਜ਼ਿਆਦਾ ਮਤਲਬ hands up to the program. Thank you.